ਸਾਥੀਓ, ਗੱਲ ਕਰਦੇ ਹਾਂ ਧੰਨ ਧੰਨ ਸਾਹਿਬ ਸ਼੍ਰੀ ਗੁਰੁ ਨਾਨਕ ਦੇਵ ਜੀ ਮਹਾਰਾਜ ਅਤੇ ਮਰਦਾਨਾ ਜੀ ਦੀ। ਮਰਦਾਨਾ ਜੀ ਨੇ ਬੜਾ ਲੰਮਾ ਸਮਾਂ ਸਾਥ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦਾ ਸਾਥ ਦਿੱਤਾ ਅਤੇ ਬਹੁਤ ਉਦਾਸੀਆਂ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਬਾਲਾ ਜੀ ਗਏ ਔਰ ਜਿਸ ਉਦਾਸੀ ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਬਗਦਾਦ ਦੀ ਧਰਤੀ ਤੇ ਪਹੁੰਚਦੇ ਨੇ ਤੇ ਅੰਮ੍ਰਿਤ ਵੇਲੇ ਦਾ ਟਾਈਮ ਹੋਇਆ ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਰਦਾਨੇ ਨੂੰ ਅੰਮ੍ਰਿਤ ਵੇਲੇ ਕਿਹਾ ਕਿ ਮਰਦਾਨਿਆਂ, ਰਬਾਬ ਵਜਾ, ਬਾਣੀ ਆਈ ਏ। ਤਾਂ ਮਰਦਾਨਾ ਕਹਿਣ ਲੱਗਾ ਕਿ ਬਾਬਾ ਜੀ, ਇਹ ਅਰਬ ਦੀ ਧਰਤੀ ਏ, ਇੱਥੇ ਸੰਗੀਤ ਵਜਾਉਣਾ ਜਿਹੜਾ ਵਾ ਗੁਨਾਹ ਵਾ, ਪਾਪ ਆ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਮਰਦਾਨਿਆਂ, ਕੁਛ ਨਹੀਂ ਹੁੰਦਾ, ਸਤ ਕਰਤਾਰ ਕਹੇ ਤੇ ਰਬਾਬ ਵਜਾ। ਜਦੋਂ ਇਸਲਾਮ ਧਰਮ ਦੇ ਵਿੱਚ ਤੜਕੇ ਅੰਮ੍ਰਿਤ ਵੇਲੇ ਚਬੂਤਰੇ ਤੇ ਚੜ੍ਹ ਕੇ, ਉਸ ਸਮੇਂ ਸਮੇਂ ਸਪੀਕਰ ਨਹੀਂ ਸੀ ਹੁੰਦੇ, ਮੌਲਵੀ ਬਾਂਗ ਦਿਆ ਕਰਦੇ ਸੀ। ਬਾਂਗ ਦੇਣ ਤੋਂ ਠੀਕ ਦੋ ਮਿੰਟ ਪਹਿਲਾਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਆਪਣੀ ਬਾਣੀ ਪੜ੍ਹਨੀ ਸ਼ੁਰੂ ਕੀਤੀ ਤੇ ਕੀ ਕਿਹਾ? ਲੱਖ ਆਕਾਸ਼ਾਂ ਆਕਾਸ਼, ਲੱਖ ਪਤਾਲਾਂ ਪਤਾਲ। ਇਹ ਸ਼ਬਦ ਜਦੋਂ ਗੁਰੂ ਨਾਨਕ ਦੇਵ ਜੀ ਨੇ ਉਚਾਰਨ ਕੀਤਾ ਤੇ ਉਥੋਂ ਦਾ ਮੌਲਵੀ ਜਿਹੜਾ ਸੀ ਬਗਦਾਦ ਦਾ, ਦਸਤਗੀਰ ਜਿਸ ਦਾ ਨਾਮ ਸੀ, ਬੜੀ ਕਰਨੀ ਦਾ ਮਾਲਕ ਸੀ, ਨਜੂਮੀ ਸੀ, ਉਸ ਦੇ ਕੋਲੇ ਜਦੋਂ ਚੇਲੇ ਉਹਦੇ ਗਏ, ਉਹਨਾਂ ਨੇ ਕਿਹਾ, ਮਹਾਰਾਜ, ਸ਼ਹਿਰ ਦੇ ਦੂਜੇ ਬੰਨੇ ਪਤਾ ਨਹੀਂ ਕਿਹੜਾ ਫਕੀਰ ਆਪਣੇ ਨਬੀ ਮੁਹੰਮਦ ਸਾਹਿਬ ਦੇ ਦਿੱਤੇ ਸ਼ਬਦਾਂ ਨੂੰ ਉਲਟ ਕਹਿ ਰਿਹਾ। ਤਾਂ ਉਸਨੇ ਆਪਣੀ ਅੱਖਾਂ ਮੀਟੀਆਂ ਤੇ ਬਿਰਤੀ ਲਾ ਕੇ ਦੇਖਿਆ, ਉਹਨੇ ਕਿਹਾ ਵੀ ਇਹ ਤੇ ਕੋਈ ਫਕੀਰ ਏ, ਚਲੋ ਚੱਲਦੇ ਆਂ। ਦਸ ਪੰਦਰਾਂ ਚੇਲੇ ਨਾਲ ਲੈ ਲਏ ਔਰ ਉਹ ਗੁਰੂ ਨਾਨਕ ਪਾਤਸ਼ਾਹ ਜੀ ਵੱਲ ਨੂੰ ਚੱਲਦੇ ਤੁਰ ਪਏ। ਰਸਤੇ ਦੇ ਵਿੱਚ ਲੋਕਾਂ ਨੇ ਵੇਖਿਆ, ਹੋਰ ਲੋਕ ਇਕੱਠੇ ਹੋ ਗਏ ਨਾਲ। ਤੁਰੇ ਜਾਂਦਿਆਂ ਗੁਰੂ ਨਾਨਕ ਪਾਤਸ਼ਾਹ ਜੀ ਕੋਲੇ ਪਹੁੰਚ ਗਏ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਉਹਨਾਂ ਨੇ ਕਿਹਾ ਵੀ ਤੁਹਾਨੂੰ ਨਹੀਂ ਪਤਾ ਕਿ ਇਸ ਧਰਤੀ ਤੇ ਸੰਗੀਤ ਵਜਾਉਣਾ ਮਨ੍ਹਾ ਹੈ? ਤਾਂ ਧੰਨ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਜਵਾਬ ਦਿੰਦਿਆਂ ਹੋਇਆਂ ਕਿਹਾ ਕਿ ਦਸਤਗੀਰ ਸਾਹਿਬ, ਸੰਗੀਤ ਕਿਸ ਜਗ੍ਹਾ ਨਹੀਂ ਵੱਜਦਾ? ਸੰਗੀਤ ਤਾਂ ਤੁਹਾਡੀ ਦਿਲ ਦੀ ਧੜਕਣ ਵਿੱਚ ਵੀ ਵੱਜਦਾ ਹੈ। ਸੰਗੀਤ ਜਦੋਂ ਹਵਾ ਆਉਂਦੀ ਹੈ ਉਦੋਂ ਵੀ ਵੱਜਦਾ ਹੈ।
ਤਾਂ ਮੌਲਵੀ ਦਸਤਗੀਰ ਚੁੱਪ ਹੋ ਗਿਆ। ਤਾਂ ਉਹ ਕਹਿਣ ਲੱਗਾ ਕਿ ਜੋ ਤੁਸੀਂ ਬਚਨ ਕਹਿ ਰਹੇ ਹੋ ਇਹ ਗਲਤ ਨੇ। ਸਾਡੇ ਨਬੀ ਮੁਹੰਮਦ ਸਾਹਿਬ ਨੇ ਸੱਤ ਆਕਾਸ਼ ਤੇ ਸੱਤ ਪਤਾਲ ਦੱਸੇ ਨੇ, ਯਾਨੀ ਕਿ ਚੌਦਾਂ ਫਲਕ ਦੱਸੇ ਨੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਕਹਿਣ ਲੱਗੇ ਕਿ ਮੈਂ ਕਦੋਂ ਕਹਿਣਾ ਕਿ ਨਬੀ ਮੁਹੰਮਦ ਸਾਹਿਬ ਝੂਠ ਬੋਲਦੇ ਨੇ? ਨਬੀ ਮੁਹੰਮਦ ਸਾਹਿਬ ਵੀ ਸੱਚ ਕਹਿੰਦੇ ਨੇ। ਉਹਨਾਂ ਨੂੰ ਸੱਤ ਨਜ਼ਰ ਆਏ, ਉਹਨਾਂ ਨੇ ਸੱਤ ਕਹਿਤਾ, ਮੈਨੂੰ ਅਲੱਖਾਂ ਨਜ਼ਰ ਆਏ, ਮੈਂ ਲੱਖਾਂ ਕਹਿਤਾ। ਤਾਂ ਦਸਤਗੀਰ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਕਹਿਣ ਲੱਗੇ ਕਿ ਕੀ ਤੂੰ ਇਹ ਗੱਲ ਨੂੰ ਸਾਬਤ ਕਰਾ ਸਕਦਾ? ਤਾਂ ਧੰਨ ਗੁਰੂ ਨਾਨਕ ਮਹਾਰਾਜ ਨੇ ਕਿਹਾ, ਹਾਂ, ਅਸੀਂ ਸਾਬਤ ਕਰਵਾ ਸਕਦੇ ਹਾਂ, ਪਰ ਤੁਹਾਡਾ ਸਭ ਤੋਂ ਵਫਾਦਾਰ ਜਿਹੜਾ ਬੰਦਾ ਵਾ, ਉਹ ਵਫਾਦਾਰ ਬੰਦਾ ਹੋਵੇ ਤੇ ਅਸੀਂ ਉਹਨੂੰ ਸਾਬਤ ਕਰਵਾ ਦਿਆਂਗੇ। ਉਹ ਕਹਿੰਦਾ ਵੀ ਮੈਨੂੰ ਸਭ ਤੋਂ ਜ਼ਿਆਦਾ ਯਕੀਨ ਮੇਰੇ ਪੁੱਤਰ ਤੇ ਆ। ਉਹਨੇ ਆਪਣੇ ਪੁੱਤਰ ਨੂੰ ਬੁਲਾਇਆ ਔਰ ਉਹ ਵੀ ਪੜ੍ਹਿਆ ਲਿਖਿਆ ਸੀ, ਨਜੂਮੀ ਸੀਗਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਕੋਲ ਬਿਠਾਇਆ ਤੇ ਉਹਨਾਂ ਦੇ ਸਿਰ ਦੇ ਉੱਤੋਂ ਦੀ ਜਦੋਂ ਹੱਥ ਫੇਰ ਕੇ ਉਸ ਨੂੰ ਕਿਹਾ ਕਿ ਆਪਣੇ ਸੱਚੇ ਮਨੋਂ ਖੁਦਾ ਨੂੰ ਯਾਦ ਕਰ। ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ, ਇੱਕ ਓੰਕਾਰ। ਜਦੋਂ ਇੱਕ ਓੰਕਾਰ ਕਹਿ ਕੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ ਤੇ ਉਸ ਮੁੰਡੇ ਦੀ ਰੂਹ ਨੂੰ ਕਬਜ਼ ਕਰਕੇ ਮਹਾਰਾਜ ਆਕਾਸ਼ਾਂ ਦੇ ਵਿੱਚ ਲੈ ਗਏ ਅਤੇ ਕੁਛ ਹੀ ਮਿੰਟਾਂ ਦੇ ਵਿੱਚ ਉਹਨੂੰ ਲੱਖ ਅਗਾਸਾਂ ਅਗਾਸ ਓਟਕ ਓਟਕ ਭਾਲ ਥਕੀ ਵੇਦ ਕਹਿਣ ਇੱਕ ਬਾਤ, ਲੱਖਾਂ ਹੀ ਆਕਾਸ਼ ਲੱਖਾਂ ਹੀ ਪਤਾਲ ਜਿਹੜੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹਨੂੰ ਵਿਖਾ ਦਿੱਤੇ। ਤੇ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਬੱਚੇ ਨੂੰ ਕਿਹਾ ਕਿ ਬੱਚਿਆ ਅੱਖਾਂ ਖੋਲ, ਜਦੋਂ ਅੱਖਾਂ ਖੋਲੀਆਂ ਤੇ ਉਸ ਬੱਚੇ ਦੇ ਹੱਥ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਸੀ, ਜੋ ਜੰਨਤ ਦੇ ਵਿੱਚੋਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਉਹਨਾਂ ਨੂੰ ਦਵਾ ਕੇ ਲਿਆਏ ਸੀ। ਉਹਨਾਂ ਸਾਰਿਆਂ ਨੇ ਪੁੱਛਿਆ ਕਿ ਮਹਾਰਾਜ ਇਹ ਕੀ ਆ? ਉਹ ਕਹਿੰਦੇ ਜੀ ਇਹ ਪ੍ਰਸ਼ਾਦ ਆ, ਕੜਾਹ ਪ੍ਰਸ਼ਾਦ। ਸਿੱਖਾਂ ਦੇ ਪਹਿਲੇ ਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਵੱਲੋਂ ਕੜਾਹ ਪ੍ਰਸ਼ਾਦ ਦੀ ਪ੍ਰਥਾ ਜਿਹੜੀ ਚਲਾਈ ਗਈ ਸੀ ਤੇ ਉਸ ਸਮੇਂ ਬਗਦਾਦ ਦੇ ਵਿੱਚ ਚਲਾਈ ਗਈ ਸੀ। ਫਿਰ ਉਸ ਦਸਤਗੀਰ ਨੇ, ਪੀਰ ਨੇ ਕਿਹਾ ਕਿ ਇਹ ਸਾਰਿਆਂ ਵਿੱਚ ਨਹੀਂ ਵੰਡ ਸਕਦੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਟਾਈਮ ਫਿਰ ਰਸਤ ਮੰਗਾਈ, ਰਸਤ ਮੰਗਾ ਕੇ ਉਹਦਾ ਪ੍ਰਸ਼ਾਦ ਤਿਆਰ ਕੀਤਾ ਤੇ ਜਿੰਨੀ ਸੰਗਤ ਸੀ ਸਾਰਿਆਂ ਦੇ ਵਿੱਚ ਵੰਡਿਆ। ਔਰ ਦਸਤਗੀਰ ਨੇ ਕਿਹਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਿ ਐ ਹਿੰਦ ਕੇ ਪੀਰ, ਮੇਰੇ ਮਨ ਦੇ ਅੰਦਰ ਤਿੰਨ ਸਵਾਲ ਜਿਹੜੇ ਆ ਉਹ ਬੜੇ ਲੰਮੇ ਸਮੇਂ ਤੋਂ ਅਟਕੇ ਹੋਏ ਨੇ, ਤਾਂ ਕਿ ਮੈਨੂੰ ਅੱਜ ਤੱਕ ਇਸ ਦਾ ਕੋਈ ਜਵਾਬ ਨਹੀਂ ਮਿਲਿਆ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਕਿ ਜਵਾਬ ਅਸੀਂ ਦੇਵਾਂਗੇ, ਪਰ ਸਾਡਾ ਤਰੀਕਾ ਕੁਛ ਅਲੱਗ ਹੈ ਜਵਾਬ ਦੇਣ ਦਾ। ਉਹ ਕਹਿੰਦੇ ਠੀਕ ਆ। ਕਚਹਿਰੀ ਲਾਈ ਗਈ, ਸਾਰੇ ਬਗਦਾਦ ਵਾਸੀਆਂ ਨੂੰ ਉੱਥੇ ਇਕੱਠਿਆਂ ਕੀਤਾ ਗਿਆ ਅਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਉਹਨਾਂ ਨੇ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ। ਤੇ ਪਹਿਲਾ ਸਵਾਲ ਮੌਲਵੀ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪਾਇਆ ਕਿ ਰੱਬ ਤੋਂ ਪਹਿਲਾਂ ਕੀ ਸੀਗਾ? ਤਾਂ ਮਹਾਰਾਜ ਕਹਿਣ ਲੱਗੇ ਕਿ ਇਹਦਾ ਜਵਾਬ ਦੇਣ ਵਾਸਤੇ ਸਾਨੂੰ ਮੋਤੀ ਚਾਹੀਦੇ ਆ। ਤਾਂ ਮੌਲਵੀ ਸੋਚਣ ਲੱਗਾ ਦਸਤਗੀਰ ਕਿ ਸ਼ਾਇਦ ਕੋਈ ਲਾਲਚੀ ਫਕੀਰ ਲੱਗਦਾ। ਉਹਨਾਂ ਨੇ ਮੋਤੀਆਂ ਦਾ ਥਾਲ ਮੰਗਾਇਆ ਤੇ ਮਹਾਰਾਜ ਕਹਿਣ ਲੱਗੇ ਕਿ ਸਾਨੂੰ ਮੋਤੀਆਂ ਦੀ ਜ਼ਰੂਰਤ ਨਹੀਂ, ਮੋਤੀ ਆਪਣੇ ਕੋਲ ਰੱਖੋ ਔਰ ਇਹਨਾਂ ਦੀ ਗਿਣਤੀ ਜਿਹੜੀ ਆ ਉਹ ਤੁਸੀਂ ਕਰੋ। ਜਦੋਂ ਦਸਤਗੀਰ ਮੋਤੀ ਗਿਣਨ ਲੱਗਿਆ ਤੇ ਪੰਜ ਤੇ ਆਇਆ ਤੇ ਮਹਾਰਾਜ ਨੇ ਰੋਕਤਾ, ਕਹਿੰਦਾ ਗਿਣਤੀ ਗਲਤ ਕਰ ਰਿਹਾ। ਜਦੋਂ ਫਿਰ ਇੱਕ ਤੋਂ ਸ਼ੁਰੂ ਕੀਤੀ, ਮਹਾਰਾਜ ਕਹਿੰਦੇ ਫਿਰ ਗਲਤ ਕਰ ਰਿਹਾ। ਉਹ ਕਹਿੰਦਾ ਵੀ ਮੈਂ ਕੀ ਗਲਤ ਕਰ ਰਿਹਾ, ਚਲੋ ਤੁਸੀਂ ਦੱਸੋ ਵੀ ਕੀ ਸਹੀ ਆ, ਜਿੱਥੇ ਮੈਂ ਗਲਤੀ ਕਰੂੰਗਾ ਉੱਥੇ ਹੀ ਰੋਕ ਦਿਓ। ਤਾਂ ਜਦੋਂ ਉਹਨੇ ਇੱਕ ਕਿਹਾ ਤੇ ਮਹਾਰਾਜ ਨੇ ਉੱਥੇ ਰੋਕਤਾ, ਕਹਿੰਦਾ ਵੀ ਇੱਕ ਤੋਂ ਪਹਿਲਾਂ ਕੀ ਸੀ? ਤਾਂ ਉਹ ਕਹਿਣ ਲੱਗਾ ਕਿ ਇੱਕ ਤੋਂ ਪਹਿਲਾਂ ਤੇ ਕੁਛ ਵੀ ਨਹੀਂ ਸੀ, ਇੱਕ ਤੋਂ ਪਹਿਲਾਂ ਤਾਂ ਜ਼ੀਰੋ ਆ। ਤਾਂ ਉਹ ਕਹਿੰਦਾ ਫਿਰ ਪ੍ਰਮਾਤਮਾ ਤੋਂ ਪਹਿਲਾਂ ਵੀ ਕੁਛ ਨਹੀਂ ਸੀ, ਆਦਿ ਵੀ ਉਹੀ ਆ ਤੇ ਅੰਤ ਵੀ ਉਹੀ ਆ। ਮੌਲਵੀ ਦੇ ਮਨ ਨੂੰ ਸੰਤੁਸ਼ਟੀ ਹੋ ਗਈ। ਉਹਨੇ ਕਿਹਾ ਜੀ ਦੂਜਾ ਸਵਾਲ, ਸਾਡਾ ਜੇ ਹੈ ਪ੍ਰਮਾਤਮਾ ਹੈਗਾ ਤਾਂ ਫਿਰ ਉਹ ਰਹਿੰਦਾ ਕਿੱਥੇ ਆ? ਮਹਾਰਾਜ ਕਹਿੰਦੇ ਤੁਹਾਨੂੰ ਪਹਿਲਾਂ ਦੱਸਿਆ ਵੀ ਸਾਡਾ ਜਵਾਬ ਦੇਣ ਦਾ ਤਰੀਕਾ ਵੱਖਰਾ। ਉਹ ਕਹਿੰਦੇ ਵੀ ਸਾਨੂੰ ਦੁੱਧ ਚਾਹੀਦਾ ਇੱਕ ਛੰਨਾ। ਜਦੋਂ ਦੁੱਧ ਲੈ ਕੇ ਆਂਦਾ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਉਸ ਦੁੱਧ ਦੇ ਵਿੱਚ ਵਾਰ-ਵਾਰ ਦੇਖ ਰਹੇ ਆ, ਵਾਰ-ਵਾਰ ਦੇਖ ਰਹੇ ਆ। ਉਹ ਮੌਲਵੀ ਦੇ ਮਨ ਅੰਦਰ ਪਰੇਸ਼ਾਨੀ ਹੋ ਗਈ ਵੀ ਸ਼ਾਇਦ ਮੇਰੇ ਚੇਲੇ ਕੁਛ ਪਾ ਕੇ ਨਾ ਲੈ ਆਏ ਹੋਣ। ਤਾਂ ਕਹਿਣ ਲੱਗੇ ਮਹਾਰਾਜ ਕੀ ਹੈ ਇਹਦੇ ਵਿੱਚ ਪੁਣ ਦਿੰਨੇ ਹੋ? ਕਹਿੰਦੇ ਇਹਦੇ ਵਿੱਚ ਕੁਛ ਹੈ। ਉਹਨਾਂ ਨੇ ਪੁਣਿਆ, ਕੁਛ ਨਾ ਨਿਕਲਿਆ, ਫਿਰ ਪੁਣਿਆ, ਕੁਛ ਨਾ ਨਿਕਲਿਆ। ਉਹ ਮਹਾਰਾਜ ਕਹਿਣ ਲੱਗੇ ਇਸ ਦੁੱਧ ਦੇ ਅੰਦਰ ਬਹੁਤ ਕੁਛ ਆ। ਉਹ ਕਹਿੰਦੇ ਕੀ ਆ? ਉਹ ਕਹਿੰਦਾ ਜਿਸ ਤਰ੍ਹਾਂ ਇਸ ਦੁੱਧ ਦੇ ਅੰਦਰ ਮੱਖਣ ਛੁਪਿਆ ਹੋਇਆ, ਦਹੀਂ ਛੁਪਿਆ ਹੋਇਆ, ਲੱਸੀ ਛੁਪੀ ਹੋਈ ਆ, ਪਰ ਦਿਸਦਾ ਨਹੀਂ। ਜੇ ਅਸੀਂ ਇਹ ਮੱਖਣ ਕੱਢਣਾ ਤੇ ਇਹਦੀ ਪ੍ਰਕਿਰਿਆ ਕਰਨੀ ਪੈਣੀ, ਇਹਨੂੰ ਜਾਗ ਲਾਉਣੀ ਪੈਣੀ ਆ, ਫਿਰ ਸਵੇਰੇ ਉੱਠ ਕੇ ਰਿੜਕਾਂਗੇ, ਫਿਰ ਇਹਦੇ ਵਿੱਚੋਂ ਦੁੱਧ, ਮੱਖਣ, ਲੱਸੀ ਨਿਕਲੂਗੀ, ਸਾਰਾ ਕੁਛ ਨਿਕਲੂਗਾ ਇਹਦੇ ਵਿੱਚੋਂ।
ਜਿਸ ਤਰ੍ਹਾਂ ਦੁੱਧ ਦੇ ਅੰਦਰ ਇੰਨੀਆਂ ਚੀਜ਼ਾਂ ਛੁਪੀਆਂ ਹੋਈਆਂ ਹਨ, ਉਹ ਦਿਸ ਨਹੀਂ ਰਹੀਆਂ, ਇਸੇ ਤਰ੍ਹਾਂ ਪਰਮਾਤਮਾ ਇਨਸਾਨ ਦੇ ਅੰਦਰ ਹੀ ਰਮਿਆ ਹੋਇਆ, ਹਰ ਬੰਦੇ ਦੇ ਹਿਰਦੇ ਦੇ ਅੰਦਰ ਵਿੱਚ ਪਰਮਾਤਮਾ ਬੈਠਾ ਹੋਇਆ, ਪਰ ਉਹ ਬੰਦੇ ਨੂੰ ਨਜ਼ਰ ਨਹੀਂ ਆਉਂਦਾ। ਬੰਦਾ ਸਾਰੀ ਉਮਰ ਉਹਨੂੰ ਮੰਦਰਾਂ ਮਸਜਿਦਾਂ ਵਿੱਚ, ਪੱਥਰਾਂ ਵਿੱਚ ਲੱਭਦਾ ਫਿਰਦਾ, ਪਰ ਨਾਮ ਸਿਮਰਨ ਨਹੀਂ ਕਰਦਾ। ਜਦੋਂ ਵੀ ਪਰਮਾਤਮਾ ਦੇ ਨਾਲ ਲੱਗ ਜਾਂਦਾ, ਉਹਨੂੰ ਪਰਮਾਤਮਾ ਅੰਦਰੋਂ ਹੀ ਮਿਲ ਜਾਂਦਾ ਹੈ। ਉਹਦੇ ਮਨ ਨੂੰ ਤਸੱਲੀ ਹੋ ਗਈ ਵੀ ਠੀਕ ਆ, ਵੀ ਫਕੀਰ ਨੇ ਸਵਾਲ ਜਵਾਬ ਸਹੀ ਕੀਤੇ ਨੇ। ਸਾਥੀਓ, ਉਹਨੇ ਕਿਹਾ ਤੀਜਾ ਸਵਾਲ ਮੇਰਾ, ਜੇ ਰੱਬ ਹੈ ਤੇ ਉਹ ਕਰਦਾ ਕੀ ਆ? ਤਾਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਕਿਹਾ, ਇਸ ਸਵਾਲ ਦਾ ਜਵਾਬ ਦੇਣ ਵਾਸਤੇ ਸਾਨੂੰ ਤੁਹਾਡੀ ਵਾਲੀ ਕੁਰਸੀ ਤੇ ਆਉਣਾ ਪੈਣਾ, ਤਖਤ ਦੇ ਉੱਤੇ, ਤੇ ਤੈਨੂੰ ਇੱਥੇ ਆਉਣਾ ਪੈਣਾ ਮੇਰੇ ਵਾਲੀ ਥਾਂ ਤੇ ਕਟਹਿਰੇ ਦੇ ਵਿੱਚ। ਉਹਨੂੰ ਬੜੀ ਤਲਬ ਸੀਗੀ ਸਵਾਲਾਂ ਦਾ ਜਵਾਬ ਪੁੱਛਣ ਦੀ, ਔਰ ਯਕੀਨ ਵੀ ਹੋ ਚੁੱਕਿਆ ਸੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਤੇ। ਰਾਜਾ ਫਟਾਫਟ ਆਪਦੀ ਕੁਰਸੀ ਤੋਂ ਉਤਰਿਆ ਤੇ ਆਣ ਕੇ ਝੱਟ ਮੁਜਰਮਾਂ ਵਾਲੇ ਕਟਹਿਰੇ ਦੇ ਵਿੱਚ ਖੜ ਗਿਆ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਤਖਤ ਤੇ ਬੈਠ ਕੇ ਕੁਛ ਪਲਾਂ ਵਾਸਤੇ ਚੁੱਪ ਕਰ ਗਏ। ਤਾਂ ਦਸਤਗੀਰ ਕਹਿਣ ਲੱਗਾ ਕਿ ਮੇਰੇ ਸਵਾਲ ਦਾ ਜਵਾਬ ਦਿਓ, ਤੁਸੀਂ ਤੇ ਚੁੱਪ ਕਰਕੇ ਉੱਤੇ ਜਾ ਕੇ ਬੈਠ ਗਏ। ਮਹਾਰਾਜ ਹੱਸ ਕੇ ਕਹਿਣ ਲੱਗ ਗਏ ਕਿ ਦਸਤਗੀਰ ਜੀ, ਰੱਬ ਆਹ ਹੀ ਕੁਛ ਕਰਦਾ ਕਿ ਤਖਤਾਂ ਵਾਲਿਆਂ ਨੂੰ ਕਟਹਿਰੇ ਵਿੱਚ ਖੜਾ ਕਰ ਦਿੰਦਾ ਤੇ ਕਟਹਿਰੇ ਵਾਲਿਆਂ ਨੂੰ ਰਾਜ ਤਖਤ ਤੇ ਬਿਠਾ ਦਿੰਦਾ। ਤੇ ਸਾਥੀਓ, ਉਸ ਸਮੇਂ ਦਸਤਗੀਰ ਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਅੱਗੇ ਸਜਦਾ ਸਲਾਮ ਕਰਨਾ ਪਿਆ। ਅੱਜ ਵੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬਗਦਾਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ। ਪਹਿਲਾਂ ਉੱਥੇ ਥੜਾ ਬਣਿਆ ਸੀ, ਹੁਣ ਗੁਰਦੁਆਰਾ ਸਾਹਿਬ ਬਣਾ ਦਿੱਤਾ ਗਿਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਅਲੱਗ-ਅਲੱਗ ਮੁਲਕਾਂ ਦੇ ਵਿੱਚ, ਅਫਰੀਕਾ ਵਿੱਚ, ਹਰ ਥਾਂ ਤੇ ਮਹਾਰਾਜ ਗਏ ਨੇ ਔਰ ਮਾਨਵਤਾ ਦੇ ਭਲੇ ਵਾਸਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹਰ ਦੇਸ਼ ਵਿੱਚ ਜਾ ਕੇ, ਚੀਨ, ਪਤਾ ਨਹੀਂ ਕਿੱਥੇ ਕਿੱਥੇ ਹਰ ਮੁਲਕ ਵਿੱਚ ਗਏ ਨੇ, ਜਾ ਕੇ ਹੱਕ ਸੱਚ ਦਾ ਨਾਅਰਾ ਦਿੱਤਾ, ਜਿਨ੍ਹਾਂ ਨੂੰ ਮੁਸਲਮਾਨ ਪੀਰ, ਹਿੰਦੂ ਆਪਣਾ ਗੁਰੂ ਕਹਿੰਦੇ ਸੀ। ਔਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੂਰੀ ਸੁੱਚੀ ਸਮੁੱਚੀ ਮਾਨਵਤਾ ਦੇ ਭਲੇ ਵਾਸਤੇ, ਲੋਕਾਂ ਨੂੰ ਸਿੱਧੇ ਰਸਤੇ ਲਾਉਣ ਵਾਸਤੇ ਦੂਰ ਦੂਰ ਜਾ ਕੇ ਲੋਕਾਂ ਨੂੰ ਸੱਚ ਦੇ ਨਾਲ ਜੋੜਿਆ, ਗੁਰਬਾਣੀ ਦੇ ਨਾਲ ਜੋੜਿਆ। ਸੋ ਅੱਜ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਆਪਣਾ ਫਰਜ਼ ਸਮਝ ਕੇ। ਸਾਥੀਓ, ਤੁਹਾਡੇ ਇੱਕ ਲਾਈਕ ਦੇ ਨਾਲ ਹੀ ਆਪਣਾ ਚੈਨਲ ਜਿਹੜਾ ਅੱਗੇ ਚੱਲ ਪਾਊਗਾ। ਸੋ ਤੁਸੀਂ ਚੰਗੀਆਂ ਚੰਗੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਆਪਣਾ ਫਰਜ਼ ਸਮਝ ਕੇ ਅੱਗੇ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।